ਪਾਪਾ, ਵਿੱਚ ਬੰਦੇ ਕਮੈਂਟ ਕਰ ਦਿੰਦੇ ਆ, ਕਹਿੰਦੇ ਵੀ ਕੱਲੀ ਰੂੜੀ ਦੇ ਉੱਤੇ ਵੀ ਤੋਰੀਆਂ ਤੇ ਕੱਦੂ ਨਹੀਂ ਹੋ ਸਕਦੇ। ਤੇ ਹੁਣ ਤੂੰ ਦੱਸ ਪਾਪਾ ਵੀ ਆਪਾਂ ਇਹਦੇ ਵਿੱਚ ਕੀ ਪਾਇਆ ਹੋਇਆ ਹੈਗਾ?
ਕੁਛ ਵੀ ਨਹੀਂ, ਕੁੱਲ ਫਸਲ ਹੋ ਸਕਦੀ ਹੈ।
ਕੁੱਲ ਫਸਲ ਹੋ ਸਕਦੀ ਆ ਜੇ ਕਰਨੀ ਹੋਵੇ। ਥੋੜ੍ਹਾ ਝਾੜ ਜ਼ਰੂਰ ਘੱਟ ਮਿਲਦਾ ਹੈ ਨਾ ਵਿੱਚ, ਪਰ ਸਾਨੂੰ ਇਹ 'ਚ ਕੋਈ ਚੀਜ਼ ਦਾ ਫਰਕ ਵੀ ਨਹੀਂ ਲੱਗਿਆ ਯਾਰ ਐਤਕੀਂ ਵੀ ਇੰਨਾ ਕੋਈ ਝਾੜ ਦਾ ਫਰਕ।
ਕਣਕ ਵੱਧ ਤੋਂ ਵੱਧ 10 ਮਣ ਘਟਾਊਗੀ ਕਿੱਲੇ ਦੀ। ਜੇ 60 ਨਿਕਲਦੀ ਆ, 50 ਨਿਕਲੂਗੀ, ਕਣਕ ਵੀ ਹੋ ਜੂਗੀ।
ਪਰ ਰੂੜੀ ਦੀ ਰੇਹ ਪੂਰੀ ਦੱਬ ਕੇ ਪਾਉਣੀ ਪਊਗੀ। ਜਿਵੇਂ ਹੁਣ ਇਹ 'ਚ ਪੂਰੀ ਦੱਬ ਕੇ ਪਾਈ ਹੋਈ ਆ ਬਈ, ਇਹ ਲਗਭਗ ਸਾਡੀਆਂ 3 ਕੁ ਕਨਾਲਾਂ ਵਾਹਣ ਦੀਆਂ ਨੇ। ਇਹ 3 ਕਨਾਲਾਂ ਜਿਹੜੇ ਵਿੱਚ ਆ ਵਿਚਾਲੇ ਕੱਲੇ ਪੈੜੇ ਪੈੜੇ ਹੈਗਾ, ਤੁਹਾਨੂੰ ਰੂੜੀ ਦੀ ਰੇਹ ਪਤਾ ਵੀ ਲੱਗ ਰਹੀ ਹੋਊ। ਇੱਥੇ ਬਈ ਅਸੀਂ ਢਾਈ ਟਰਾਲੀਆਂ ਰੂੜੀ ਦੀ ਰੇਹ ਦੀਆਂ ਪਾਤੀਆਂ, ਠੀਕ ਆ। ਅਸੀਂ ਇਕੱਲਾ ਉਹ ਲਾਲਚ ਦੇ ਵਿੱਚ ਨਹੀਂ ਪਏ ਹੋਏ, ਅਸੀਂ ਲੋਕਾਂ ਦੀ ਸਿਹਤ ਦਾ ਵੀ ਖਿਆਲ ਰੱਖਿਆ ਹੋਇਆ, ਠੀਕ ਆ। ਅਸੀਂ ਘੱਟ ਤੋਂ ਘੱਟ ਵੀ ਜਿੰਨਾ ਹੋ ਸਕਦਾ ਵੀ ਯਾਰ, ਘੱਟ ਤੋਂ ਘੱਟ ਇਹਦੇ ਵਿੱਚ ਜ਼ਹਿਰ ਵਰਤਣ ਦੀ ਕੋਸ਼ਿਸ਼ ਕਰੀਏ ਵੀ ਜਿੰਨਾ ਜਿਹੜੀ ਚੀਜ਼ ਬਿਨਾਂ ਸਾਨੂੰ ਸਰਦਾ ਨਹੀਂ ਯਾਰ, ਉਹੀ ਹੋ ਸਕਦੀ ਆ। ਹੁਣ ਅਸੀਂ ਆਪਦੇ ਇਨਸੈਕਟੀਸਾਈਡ ਵੀ ਮੈਂ ਆਪਦੇ ਘਰ ਦਾ ਤਿਆਰ ਕਰ ਰਿਹਾ ਨਿੰਮ ਦਾ, ਤੇ ਜਿਹੜਾ ਆਪਣਾ ਇਹਨੂੰ ਤਾਕਤ ਦੇਣ ਵਾਸਤੇ ਪਾਥੀਆਂ ਦਾ ਪਾਣੀ, ਉਹ ਵੀ ਆਪਾਂ ਆਪਦਾ ਘਰ ਦੇ, ਤੇ ਖੱਟੀ ਲੱਸੀ ਦਾ ਫੰਗੀਸਾਈਡ। ਫੰਗੀਸਾਈਡ ਪਹਿਲਾਂ ਆਪਾਂ ਦੂਸਰੇ ਵਰਤਦੇ ਸੀ, ਪਰ ਹੁਣ ਆਪਾਂ ਆਪਦਾ ਫੰਗੀਸਾਈਡ ਵੀ ਤਿਆਰ ਕਰੀ ਜਾਂਦੇ ਹਾਂ ਬਈ। ਕਈ ਵਾਰੀ ਹੁਣ ਤੁਹਾਨੂੰ ਪਤਾ ਘਰੇ ਥੋੜ੍ਹਾ ਘੱਟ ਟਾਈਮ ਕਰਕੇ ਕਦੇ ਨਹੀਂ ਤਿਆਰ ਹੁੰਦੀ ਚੀਜ਼ ਤਾਂ ਮਾਰਨੀ ਪੈਂਦੀ ਆ। ਹੁਣ ਆਪਾਂ ਫੰਗੀਸਾਈਡ ਵੀ ਜਿਹੜੇ ਆਪਾਂ ਕੱਦੂ ਤੋਰੀਆਂ ਬਈ ਜਿਹੜੇ ਲੋਕਾਂ ਦੇ ਰੋਜ਼ ਵੀ ਜ਼ਿਆਦਾ ਖਾਂਦੇ ਨੇ, ਇਹਨਾਂ ਨੂੰ ਆਪਾਂ ਜਮਾਂ ਜ਼ੀਰੋ ਲੈਵਲ ਤੇ ਖੜ੍ਹਾ ਕਰ ਦਾਂਗੇ ਲਿਆ ਕੇ ਇੱਕ ਦਿਨ। ਤੇ ਆਪਾਂ ਹੌਲੀ ਹੌਲੀ ਇਹ ਚੈਲੰਜ ਨੂੰ ਬਾਈ ਕਰ ਲਾਂਗੇ ਪੂਰਾ, ਜਿਹੜਾ ਆਪਣੇ ਮੂਹਰੇ ਚੈਲੰਜ ਆ। ਪਰ ਇੱਕ ਦਿਨ ਤੁਹਾਨੂੰ ਮੈਂ ਇਹ ਬਾਈ ਜ਼ੀਰੋ ਲੈਵਲ ਦੇ ਉੱਤੇ ਲਿਆ ਕੇ ਜ਼ਰੂਰ ਖੜ੍ਹਾ ਕਰਕੇ ਦਊਂਗਾ ਚੀਜ਼ ਵੀ ਜਮਾਂ ਨਾ ਤਾਂ ਇਹਦੇ ਆਪਾਂ ਕੋਈ ਕੈਮੀਕਲ ਯੂਜ਼ ਕਰਨਾ, ਠੀਕ ਆ, ਕੱਲੀ ਰੂੜੀ ਦੀ ਰੇਹ ਜਾਂ ਉੱਪਰਲੇ ਇਨਸੈਕਟੀਸਾਈਡ ਕੰਟਰੋਲ ਕਰਨ ਦਾ ਵੀ ਹੌਲੀ ਹੌਲੀ ਵੀ ਮੈਨੂੰ ਤਜਰਬਾ ਦਿਨੋਂ ਦਿਨ ਆਏ ਸਾਲ ਵੱਧਦਾ ਤੁਰਿਆ ਜਾਂਦਾ ਗਾ। ਤੇ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਫੁੱਲ ਡਿਟੇਲ ਦੇ ਵਿੱਚ YouTube ਤੇ ਵੀਡੀਓ ਵੀ ਦੇਵਾਂਗੇ ਇਹ ਚੀਜ਼ ਦੀ ਵੀ ਅਸੀਂ ਕਿਵੇਂ ਤਿਆਰ ਕਰਿਆ। ਤੇ ਇਹ ਵੀ ਚੀਜ਼ ਦੀ ਵੀਡੀਓ ਵੀ YouTube ਦੇ ਉੱਤੇ ਪਈ ਆ, ਮੈਂ ਉਹਦਾ ਲਿੰਕ ਜੇ ਕਿਸੇ ਵੀਰ ਦੇ ਵਹਿਮ ਹੋਵੇ ਤਾਂ ਆਪਾਂ ਲਿੰਕ ਵੀ ਭੇਜ ਦਾਂਗੇ ਅਸੀਂ ਕਿੱਦਾਂ ਰੂੜੀ ਪਾਈ ਆ ਚੱਕ ਕੇ ਸਿਰ ਤੇ, ਠੀਕ ਆ। ਇਹਦੇ ਵਿੱਚ ਬਹੁਤ ਘੱਟ, ਜਿੰਨਾ ਆਪਾਂ ਘੱਟ ਕਹਿ ਸਕਦੇ ਹਾਂ ਬਾਈ, ਓਨਾ ਘੱਟ ਜ਼ੀਰੋ ਲੈਵਲ ਤੇ ਲਿਆਂਦਾ ਹੋਇਆ ਇਹਨੂੰ ਅਸੀਂ ਜਮਾਂ ਹੁਣ ਵੀ ਇਸ ਟਾਈਮ। ਜਿਵੇਂ ਹੁਣ ਇਹਦੇ ਵਿੱਚ ਕੋਈ ਵੀ ਬਾਈ, ਅੱਜ ਇਹਦੇ ਵਿੱਚ 3 ਮਹੀਨੇ ਹੋ ਗਏ, ਅਸੀਂ ਕੱਲੀ ਰੂੜੀ ਦੀ ਰੇਹ ਉਹ ਪਾਈ ਆ, ਉਦੋਂ ਬਾਅਦ ਜਦੋਂ ਆਪਾਂ ਕੱਦੂ ਆਪਣੇ ਸਟਾਰਟ ਹੋਏ ਨੇ, ਤੇ ਨਹੀਂ ਅਸੀਂ ਬਈ ਇਹਦੇ ਵਿੱਚ ਮੁੜ ਕੇ ਕੁਛ ਨਹੀਂ ਦਿੱਤਾ ਹੈਗਾ। ਕੋਈ ਆ ਕੇ ਖੇਤ ਬਾਈ ਮੇਰਾ ਵੀਰ ਜਦੋਂ ਮਰਜ਼ੀ ਆ ਕੇ ਸਾਡੇ ਦੇਖ ਵੀ ਸਕਦਾ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ। ਜਿਹੜੇ ਮੇਰੇ ਭਰਾ ਨੇ ਸਾਡੇ ਖੇਤ ਆ ਕੇ ਚੈੱਕ ਵੀ ਕਰਨਾ, ਤੇ ਇਹ ਵੀ ਗੱਲ ਹੈ ਨਹੀਂ, ਸਾਡੇ ਜਿੰਨੇ ਆਂਢੀ ਗੁਆਂਢੀ ਨੇ ਲਵੇ ਤਵੇ ਵਾਲੇ, ਕਿਸੇ ਨੂੰ ਪੁੱਛ ਸਕਦਾ ਕਿ ਕਹਿ ਦਿੰਦੇ ਵੀ ਆਂਢੀ ਗੁਆਂਢੀ ਨਹੀਂ ਕਹਿ ਦਿੰਦਾ ਵੀ ਯਾਰ ਇਹ ਤਾਂ ਪਾਉਂਦੇ ਨੇ, ਝੂਠ ਬੋਲੀ ਜਾਂਦੇ, ਜਿਹਨੂੰ ਮਰਜ਼ੀ ਆ ਕੇ ਪੁੱਛ ਸਕਦਾ ਬਾਈ, ਤੁਹਾਨੂੰ ਸਾਰੀ ਦੱਸ ਦੇਣਗੇ ਵੀ ਅਸੀਂ ਇਹਦੇ ਵਿੱਚ ਕੀ ਕਰਦੇ ਹਾਂ।